ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਸੋ ਦੋਸਤੋ, ਸ਼ਹਿਰ ਸਰਹਿੰਦ ਦੇ ਵਿੱਚ ਸੀਗੇ, ਇਸ ਟਾਈਮ ਮੈਂ ਸਮਾਨ ਲੈਣ ਆਇਆ ਹੋਇਆ ਸੀਗਾ। ਤੇ ਅੱਜ ਤੁਹਾਨੂੰ ਪਤਾ ਹੈ ਕਿ ਰੈਗੂਲਰ 1 ਘੰਟਾ ਜਿਹੜਾ ਮੀਂਹ ਆ ਬਹੁਤ ਜ਼ਿਆਦਾ ਤੇਜ਼ ਪਿਆ। ਤੇ ਤੁਹਾਨੂੰ ਮੈਂ ਥੋੜ੍ਹਾ ਜਿਹਾ ਸ਼ਹਿਰ ਸਰਹਿੰਦ ਦੀਆਂ ਝਲਕੀਆਂ ਦਿਖਾ ਦੇਵਾਂ, ਜਿਹਦੇ ਵਿੱਚ ਹਾਸਾ ਆਊਗਾ ਤੁਹਾਨੂੰ। ਬਈ ਮੈਂ ਤਾਂ ਹੱਸੂੰਗਾ, ਤੁਸੀਂ ਚਾਹੇ ਹੱਸੋ ਨਾ ਹੱਸੋ, ਬੇਸ਼ੱਕ ਆਪਾਂ ਤਾਂ ਐਂਟਰਟੇਨਮੈਂਟ ਕਰਦੇ ਹਾਂ ਜਾਂ ਵੀਡੀਓ ਬਣਾਉਂਦੇ ਹਾਂ, ਜੋ ਮਰਜ਼ੀ ਕਰਦੇ ਹਾਂ, ਲੇਕਿਨ ਆਪਾਂ ਤਾਂ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਦੇ ਹਾਂ। ਤੁਸੀਂ ਬੇਸ਼ੱਕ ਜਿੱਦਾਂ ਦੇ ਕਮੈਂਟ ਕਰਨੇ ਹੋਏ ਕਰ ਦਿਓ। ਔਰ ਮੈਂ ਤੁਹਾਨੂੰ ਦਿਖਾਉਂਦਾ ਅੱਗੇ ਦੋਸਤੋ। ਲਓ ਜੀ ਦੋਸਤੋ, 1 ਘੰਟਾ ਸਿਰਫ ਮੀਂਹ ਪਿਆ ਔਰ 1 ਘੰਟੇ ਦੇ ਨਾਲ ਪੂਰਾ ਪਾਣੀ ਤੁਸੀਂ ਦੇਖ ਸਕਦੇ ਹੋ ਵੀ ਆਹ ਜਿਹੜੀ ਲੋਕੇਸ਼ਨ ਆ ਸਾਰੀ ਪਾਣੀ ਦੇ ਨਾਲ ਭਾਈ ਭਰੀ ਹੋਈ ਆ। ਤੇ ਕਮੈਂਟ ਤੁਸੀਂ ਆਪ ਕਰਨੇ ਆ ਭਾਈ, ਮੈਂ ਨਹੀਂ ਕਰਨਾ ਹੈਗਾ। ਮੈਂ ਤਾਂ ਆਪਣਾ ਪੂਰਾ ਲਾਈਫ ਨੂੰ ਇੰਜੋਏ ਕਰਦਾ, ਹੱਸਦਾ ਵੀ। ਮੇਰੇ ਹਿਸਾਬ ਨਾਲ ਵੀ ਜੇ ਤੁਹਾਡਾ ਇੱਥੇ ਹੁਣ ਵਾਹੀਕਲ ਰੁਕ ਗਿਆ ਇੱਥੇ ਗੱਭੇ, ਤਾਂ ਤੁਹਾਡੇ ਬੂਟ ਬਾਟ ਮੇਰੇ ਹਿਸਾਬ ਨਾਲ ਸਾਰੇ ਭਿੱਜ ਜਾਣੇ ਆ। ਠੀਕ ਆ ਸਰ, ਵਧੀਆ ਜੀ। ਤੇ ਇੱਧਰ ਵੀ ਬਾਈ ਆਹੀ ਹਾਲ ਆ ਵੀ ਇੱਕ ਘੰਟਾ ਹਜੇ ਮੀਂਹ ਪਿਆ, 1 ਘੰਟੇ ਦੇ ਮੀਂਹ ਦੇ ਨਾਲ ਵੀ ਮਤਲਬ ਉਹ ਦੇਖੋ ਬਾਈ ਐਨ ਪੂਰਾ ਪਾਣੀ ਦੇ ਵਿੱਚ ਨਿਕਲ ਰਿਹਾ ਐਨ ਪੂਰਾ। ਬਾਈ ਉੱਧਰ ਦੇਖੋ ਤੁਸੀਂ, ਐਨ ਪੂਰਾ ਪਾਣੀਓ ਪਾਣੀ ਤੁਹਾਨੂੰ ਦੇਖਣ ਨੂੰ ਮਿਲੂਗਾ ਵੀ ਪੂਰਾ ਇਦਾਂ ਲੱਗਦਾ ਜਿਸ ਤਰ੍ਹਾਂ ਕਿ ਹੜ੍ਹ ਆ ਗਿਆ। ਇਦਾਂ ਤੁਹਾਨੂੰ ਜਦੋਂ ਹੜ੍ਹ ਆਉਂਦਾ ਹੁੰਦਾ ਨਾ, ਉਦਾਂ ਦੇਖਣ ਨੂੰ ਮਿਲਦਾ ਹੁੰਦਾ ਇਹ ਚੀਜ਼ਾਂ ਸਾਰੀਆਂ। ਤੇ ਬਾਈ ਆਪਾਂ ਤਾਂ ਆਪਣੀ ਲਾਈਫ ਨੂੰ ਫੁੱਲ ਇੰਜੋਏ ਕਰੀਦਾ। ਆ ਦੇਖੋ ਬਾਈ, ਨਾਨ ਨੂਨ ਭਾਈ ਉਹਨਾਂ ਨੇ ਇੱਥੇ ਆਪਣਾ ਬਿਜ਼ਨਸ ਆ। ਤੇ ਇਹਨਾਂ ਦੇ ਬੰਦਾ ਗਾਹਕ ਕਿੱਦਾਂ ਆਊਗਾ? ਗਾਹਕ ਨੂੰ ਪਹਿਲਾਂ ਆਹ ਜਿਹੜਾ ਦਰਿਆ ਏ ਆਹ ਪਾਰ ਕਰਕੇ ਫਿਰ ਬਾਈ ਉਹਨਾਂ ਦੀ ਦੁਕਾਨ ਤੱਕ ਜਾਣਾ ਪਊਗਾ। ਤੇ ਆਹ ਭਾਈ ਸਿਸਟਮ ਆ ਸਾਰਾ। ਬਾਈ ਇਹ 1 ਘੰਟੇ ਦਾ ਜਿਹੜਾ, 1 ਘੰਟੇ ਦੇ ਨਾਲ ਮਤਲਬ ਸਾਡੇ ਸ਼ਹਿਰ ਸਰਹਿੰਦ ਦੇ ਜਿਹੜਾ ਬਾਜ਼ਾਰ ਆ ਉਹ ਪੂਰਾ ਪਾਣੀ ਦੇ ਨਾਲ ਭਰ ਜਾਂਦਾ। 1 ਘੰਟੇ ਦਾ ਮੀਂਹ ਪਿਆ ਹਲੇ ਤਾਂ, ਜੇ 2 ਘੰਟੇ ਮੀਂਹ ਪੈ ਜਾਵੇ ਫਿਰ ਤੁਹਾਨੂੰ ਦਿਖਾਊਂਗਾ ਕਿ ਪਾਣੀ ਕਿੱਥੇ ਕਿੱਥੇ ਆ। ਤੇ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਰਾ ਸ਼ੂਟ ਕਰਾਂਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।